ਟਾਟਰ ਇੱਕ ਉਹ ਵੀ ਸਮਾਂ ਸੀ ਇੱਕ ਆ ਵੀ ਸਮਾਂ ਸੀ ਇੱਕ ਉਹ ਵੀ ਸਮਾਂ ਸੀ ਜਦੋਂ ਅਸੀਂ ਸਵੇਰੇ ਸਵੇਰੇ ਉੱਠ ਕੇ ਬੁੱਤੇ ਦੇਖੇ ਤੋਂ ਕੱਖ ਲੈ ਕੇ ਘਰੇ ਛੱਡਦੇ ਹੁੰਦੇ ਸੀ ਤੇ ਕੋਈ ਵੀ ਸਮਾਂ ਸੀ ਜਦੋਂ ਪੁੱਚੋ ਮੰਡੀ ਤੋਂ ਪਿੰਡ ਤਾਈ ਜਾਣ ਦਾ ਸਾਧਨ ਇੱਕ ਬੁੱਤਾ ਹੀ ਸੀ ਤੇ ਅੱਜ ਉਹ ਇੱਕ ਡਿਊਟੀ ਹੁੰਦੀ ਸੀ ਅੱਜ ਅਸੀਂ ਪੈਸੇ ਦੇ ਕੇ ਬੋਤ ਤੇ ਦੀ ਸਵਾਰੀ ਕਰ ਰਹੇ ਤੇ ਕਿਸੇ ਵੇਲੇ ਬੋਤਾ ਸਾਡੇ ਸੱਭੇ ਚੱਲਦਾ ਇੱਕ ਅਹਿਮ ਗਾਉਂਦਾ ਸੀ ਤੇ ਸਿੰਦਰਕੌਰ ਤੇ ਕਰੇ ਬੋਲਦਾ ਗੀਤ ਵੀ ਉਹ ਬੋਤਾ ਹੌਲੀ ਤੋਰ ਬਿੱਤਰ ਮੇਰਾ ਨਰਮ ਕਾਲਜਾ ਤੜਕੀ ਉਹ ਤਾਂ ਹੌਲੀ ਨਾਲ ਤੁਰਨ ਮੇਰੇ ਜਾਣੇ ਕਾਲਜੇ ਨੂੰ ਪਹਜਾ ਪੜਕੇ ਤੇ ਅੱਜ ਮੈਂ ਤੇ ਮੈਡਮ ਦੋਨੇ ਪੈਸੇ ਵੇਖੇ ਬੋਤੇ ਦੀ ਸਵਾਰੀ ਕਰਦੇ ਇੱਕ ਬਹੁਤ ਸਮਾਂ ਸੀ ਇਹ ਅੱਜ ਦਾ ਸਮਾਂ ਅਸੀਂ ਪੈਸੇ ਦੇਖ ਕੇ ਉਹ ਖਰੀਦ ਵਾਰੀ ਚੱਡ ਰਹੀ ਹੈ। ਚੱਡ ਰਹੀ ਹੈ। ਹੁਣ ਥੋੜੀ ਸਵਾਰੀ ਕਰਦੇ ਬਾਅਦ ਹੈ। ਜਾ ਜਾ ਬਈ। ਕਮ ਆ ਰੋ। ਉਹ ਉਹ ਮੋਟਰ ਵੀ خراب। ਬਸ। ਬਹੁਤ। ਬਹੁਤ। ਓ ਓ। ਓ ਤਿਆਰ। ਲਾ ਵਾ ਨਿਆਣ ਦੇ ਪਿੱਛੇ ਵੇਟਾ। ਗੱਲ ਲਾੜੀ ਇਹਦਾ ਆਲਕੀ ਕੀ ਕਰ ਲੈ ਓਕੇ ਬਸ ਨਹੀਂ ਫੋਨ ਡਟੋ ਆਪ ਲੋਗ ਜਾਏਗਾ ਆ ਜਾਏਗਾ 1 ਮਿੰਟ ਹਮ ਲੋਗ ਹੋਰ ਨਾ ਹੋਣੇ ਜਾਓ ਨੌਂ ਸੇ ਬੈਠੋ ਆਪ ਕੋ ਸੇ ਚਾਹੀਏ ਆ ਨੌਂ ਨਹੀਂ ਜਿੜਵੜੀ ਕੋ എനിക്ക അല്ല ഒട്ടക ആരൊരു ഒട്ടകത്തിനെ ഉദ്രക്കുന്നത് അത് ടാ വേറെ തരമൊന്നും തോണ്ടുന്നില്ലടാ ഒറ്റ തരമൊന്നും മൂത്രക്കില്ലടാ ഒറ്റഗംഗൽ